ਆਪਾਂ ਅੱਜ ਹੀ ਤੁਹਾਨੂੰ ਇੱਕ ਆਪਣੇ ਕਿਸਾਨ ਭਰਾ ਦੇ ਖੇਤ ਵਿੱਚ ਲੈ ਕੇ ਆਏ ਆਂ, ਜਿੱਥੇ ਅਨੇਕਾਂ ਬਿਮਾਰੀਆਂ ਦਾ ਇਲਾਜ ਤੁਹਾਨੂੰ ਆਪਾਂ ਫ੍ਰੀ 'ਚ ਦੱਸਾਂਗੇ। ਜਿਨ੍ਹਾਂ ਨੂੰ ਵੀ ਕੈਂਸਰ ਵਰਗੀ ਬਿਮਾਰੀਆਂ ਦੀ ਸ਼ਿਕਾਇਤ ਹੈ, ਦਿਲ ਦੀਆਂ ਬਿਮਾਰੀਆਂ ਦੀ ਸ਼ਿਕਾਇਤ ਹੈ, ਜਾਂ ਤੁਹਾਡੇ ਵਾਲ ਝੜਦੇ ਨੇ, ਜਾਂ ਤੁਹਾਡੇ ਪੇਟ ਸੰਬੰਧੀ ਸਮੱਸਿਆਵਾਂ ਨੇ, ਸਾਰੀਆਂ ਚੀਜ਼ਾਂ ਦਾ ਇੱਕੋ ਹੀ ਇਲਾਜ ਹੈ ਜੀ, ਜਿਹੜਾ ਕਿਸਾਨ ਭਰਾਵਾਂ ਦੇ ਹਰ ਇੱਕ ਦੇ ਖੇਤ 'ਚ ਹੁੰਦਾ ਹੈ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ। ਜੋ ਆਪਾਂ ਤੁਹਾਨੂੰ ਦੱਸਦੇ ਹਾਂ, ਉਹ ਇੱਕ ਸਬਜ਼ੀ ਹੈ ਜੀ। ਆਹ ਸਬਜ਼ੀ ਜਿਹੜੀ ਹਰ ਇੱਕ ਬੰਦਾ ਬਾਜ਼ਾਰ 'ਚੋਂ ਲੈ ਕੇ ਆਉਂਦਾ ਹੈਗਾ, ਇਹਨੂੰ ਫੁੱਲ ਗੋਭੀ ਕਹਿੰਦੇ ਨੇ। ਪਰ ਆਪਾਂ ਵਰਤਣੀ ਕਿਵੇਂ, ਆਪਾਂ ਤੁਹਾਨੂੰ ਅੱਜ ਉਹ ਦੱਸਾਂਗੇ। ਇਹਦੇ ਜਿਹੜੇ ਆ ਤਾਜ਼ੇ ਪੱਤੇ ਨੇ ਜੀ, ਇਹਦੇ ਵਿੱਚੋਂ ਹੀ ਆਪਾਂ ਨੂੰ ਅਨੇਕਾਂ ਖਣਿਜ ਪਦਾਰਥ ਮਿਲ ਜਾਂਦੇ ਨੇ। ਜਿਵੇਂ ਤੁਹਾਨੂੰ ਮੈਂ ਛੋਟੇ ਵੱਡੇ ਤੱਤ ਦੱਸਦਾ, ਮੈਗਨੀਸ਼ੀਅਮ, ਪੋਟਾਸ਼ੀਅਮ, ਫਾਸਫੋਰਸ, ਕੈਲਸ਼ੀਅਮ, ਸਾਰੇ ਤੱਤ ਕੱਲੇ ਇਹਦੇ ਆਪਾਂ ਨੂੰ ਪੱਤਿਆਂ ਚੋਂ ਮਿਲ ਜਾਂਦੇ ਨੇ। ਵਰਤਣਾ ਕਿਵੇਂ? ਇਹਦੇ ਤਾਜ਼ੇ ਪੱਤੇ ਤੋੜ ਕੇ ਜੀ ਇਹਦਾ ਜੂਸ ਬਣਾ ਕੇ ਪੀਣਾ ਤੁਸੀਂ ਦਿਨ ਵਿੱਚ ਦੀ। ਸਵੇਰੇ ਉੱਠ ਕੇ ਜਿਹੜੀ ਸਵੇਰ ਦੀ ਸ਼ੁਰੂਆਤ ਹੈ, ਉਹ ਇਹਦੇ ਜੂਸ ਨਾਲ ਕਰਨੀ ਹੈ। ਜਿਹੜੀਆਂ ਵੀ ਤੁਹਾਡੇ ਸਰੀਰ ਨੂੰ ਬਿਮਾਰੀਆਂ ਚਿੰਬੜੀਆਂ ਹੋਣਗੀਆਂ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਜਿਹੜੀਆਂ ਛੋਟੀਆਂ ਬਿਮਾਰੀਆਂ ਨੇ, ਸਾਰੀਆਂ ਤੋਂ ਰਹਿਤ ਹੋ ਜਾਓਗੇ। ਇਹੋ ਜਿਹੇ ਤੱਤ ਨੇ ਜੀ ਇਹਦੇ ਕੱਲੇ ਪੱਤਿਆਂ 'ਚ, ਪਰ ਆਪਾਂ ਵਰਤਦੇ ਨਹੀਂ। ਇਸੇ ਤਰ੍ਹਾਂ ਹੀ ਨੰਬਰ 2 ਤੇ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਦੂਜੀ ਚੀਜ਼ ਹੈ, ਉਹ ਆਪਾਂ ਜਿਹੜੇ ਜਿੰਮ ਵਾਲੇ ਵੀਰ ਵਰਤਦੇ ਨੇ। ਆਪਣੇ ਲੋਕ ਇਹ ਚੀਜ਼ਾਂ ਵਰਤਦੇ ਹੀ ਨਹੀਂ ਹੈਗੇ, ਕੱਲੇ ਜਿੰਮ ਵਾਲਿਆਂ ਨੂੰ ਪਤਾ ਲੱਗਿਆ, ਉਹ ਵਰਤਦੇ ਨੇ, ਜਿਹਦੇ ਇੰਨੇ ਫਾਇਦੇ ਨੇ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਕਿਸੇ ਵੀ ਮੇਰੇ ਵੀਰ ਭੈਣ 'ਚ ਖੂਨ ਦੀ ਕਮੀ ਆ ਜਾਂਦੀ ਹੈ, ਹੱਥ ਪੈਰ ਪੀਲੇ ਪੈਣ ਲੱਗ ਗਏ ਜਾਂ ਚਿਹਰੇ ਦੀ ਜਿਹੜੀ ਰੌਣਕ ਹੈ ਉਹ ਚਲੀ ਗਈ, ਚਿਹਰੇ ਤੇ ਝੁਰੜੀਆਂ ਪੈਣ ਲੱਗ ਗਈਆਂ, ਉਹਦੇ ਵਾਸਤੇ ਸਾਰਿਆਂ ਤੋਂ ਵਧੀਆ ਚੀਜ਼ ਹੈ ਜੀ ਆਹ ਚੁਕੰਦਰ। ਚੁਕੰਦਰ ਦਾ ਹਰ ਇੱਕ ਬੰਦੇ ਨੂੰ ਪਤਾ ਹੀ ਹੈਗਾ, ਚੁਕੰਦਰ ਬਹੁਤ ਜ਼ਿਆਦਾ ਹੁਣ ਫੇਮਸ ਹੋ ਰਹੇ ਨੇ, ਜਿੰਮ ਵਾਲੇ ਵੀਰਾਂ ਨੇ ਬਹੁਤ ਜਾਣਕਾਰੀ ਦਿੱਤੀ ਹੈ ਚੁਕੰਦਰਾਂ ਬਾਰੇ। ਪਰ ਜਿਹੜੀ ਇਹ ਫਸਲ ਹੈਗੀ ਚੁਕੰਦਰਾਂ ਦੀ, ਜਿਹੜੇ ਇਹਦੇ ਆ ਪੱਤੇ ਹੁੰਦੇ ਨੇ ਉੱਪਰ, ਆਹ ਰੈੱਡ ਜੇ ਪੱਤੇ, ਇਹਦਾ ਤੁਸੀਂ ਜੂਸ ਬਣਾ ਕੇ ਜੀ ਪੀਣਾ। ਇਹ ਵੀ ਤੁਸੀਂ ਦਿਨ ਵਿੱਚ ਦੀ ਇੱਕ ਵਾਰ ਯੂਜ਼ ਕਰਕੇ ਦੇਖਿਓ, ਜਿਹੜੀ ਖੂਨ ਦੀ ਕਮੀ ਹੈ 5 ਤੋਂ 7 ਦਿਨਾਂ 'ਚ ਹੀ ਪੂਰੀ ਹੋ ਜਾਊਗੀ। ਇਹੋ ਜਿਹੀਆਂ ਚੀਜ਼ਾਂ ਨੇ ਇਹ ਦੋ ਫਸਲਾਂ। ਮੇਰੀ ਬੇਨਤੀ ਹੈ ਜੀ, ਮੇਰੇ ਵੀਰ ਜਿਹੜੇ ਲਹਿੰਦੇ ਪੰਜਾਬ ਵਾਲੇ ਮੈਸੇਜ ਕਰਦੇ ਹੁੰਦੇ ਨੇ ਵੀ ਤੁਸੀਂ ਆਹ ਚੀਜ਼ ਦੱਸੋ ਸਾਨੂੰ, ਆਹ ਦੋ ਫਸਲਾਂ ਤੁਸੀਂ ਵੀ ਭਰਾਵੋ ਜ਼ਰੂਰ ਉਗਾਇਆ ਕਰੋ, ਇਹਨਾਂ ਦੇ ਫਾਇਦੇ ਲਓ, ਬਿਮਾਰੀਆਂ ਤੋਂ ਰਹਿਤ ਰਹੋ। ਧੰਨਵਾਦ ਜੀ।